ਉੱਥੇ ਗਿਆ ਸੀ ਜੀ ਅੰਦੋਲਨ ਦੇ ਵਿੱਚ। ਦੋ ਢਾਈ ਕਿੱਲੇ ਜੀ ਵਾਹਣ ਦੇ। ਅਸਲ ਤਾਂ ਜੀ ਜਿਹਨੇ ਉਹਦੇ ਕੁਛ ਮਾਰਿਆ, ਉਹ 'ਤੇ ਕੋਈ ਕਾਰਵਾਈ ਹੋਵੇ ਨਾਲੇ। ਬਾਕੀ ਜਿਹੜਾ ਕਰਜ਼ਾ ਕੋਈ ਮਾਫ ਹੋਵੇ। ਮੈਨੂੰ ਤਾਂ ਹੋਰ ਕੁਛ ਨਹੀਂ ਔੜਦਾ ਜੀ। ਤਿੰਨ ਸੀਗੇ ਜੀ, ਤਿੰਨ ਸੀ। ਘਰ ਦਾ ਹੀ ਕੰਮ ਕਰਦਾ ਸੀ ਜੀ, ਖੇਤੀਬਾੜੀ। ਉਹੀ ਸਾਡੇ ਘਰ ਕੰਮ ਕਰਨ ਵਾਲਾ ਸੀ ਬਸ। ਹਾਂ, ਤਿੰਨ ਸੀ, ਤਿੰਨ ਸੀ ਜੀ। ਇੱਕ ਹੀ ਵੀ ਇੱਕ ਵਿਆਹੁਣ ਵਾਲੀ ਹੈ ਜੀ। ਕੰਮ ਕਰਦਾ ਸੀ।
ਕਰਦੇ ਹੋ?
ਮੰਗ ਕਰਜ਼ਾ ਮਾਫ ਕਰ ਦਿਓ ਜੀ, ਦਿੱਤਾ ਜਾਵੇ ਜੀ।
ਅਮਨਦੀਪ ਕੌਰ ਜੀ। ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਸਰਕਾਰ ਦੇ ਜਿਹੜੇ ਇਹ ਹਾਲਾਤ ਬਣਾਏ ਹੋਏ ਨੇ, ਬਹੁਤ ਹੀ ਖਤਰਨਾਕ ਹਾਲਾਤ ਨੇ। ਜਿਹੜੀਆਂ ਗੋਲੀਆਂ ਨੇ ਉਹ ਮਾਰ ਕੇ ਬੱਚੇ ਨੂੰ ਸ਼ਹੀਦ ਕੀਤਾ ਗਿਆ। ਪਰਿਵਾਰ ਦੀ ਜ਼ਿੰਮੇਵਾਰੀ ਸੀ ਬੱਚੇ 'ਤੇ, ਉਹ ਆਪਣੀ ਪੜ੍ਹਾਈ ਛੱਡ ਕੇ ਆਪਣੇ ਬੱ ਪਰਿਵਾਰ ਨੂੰ ਪਾਲ ਰਿਹਾ ਸੀਗਾ। ਉਹਦੀਆਂ ਦੋ ਭੈਣਾਂ ਸੀ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ, ਜਿਹਦੀ ਜ਼ਿੰਮੇਵਾਰੀ ਉਹਦੇ ਸਿਰ 'ਤੇ ਸੀ। ਪਰਿਵਾਰ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ, ਬਹੁਤ ਮੰਦਾ ਹਾਲ ਹੈ। ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਵੀ ਜੋ ਹੁਣ ਇਹਨਾਂ ਦੇ ਸਿਰ ਕਰਜ਼ਾ ਹੈ, ਉਹ ਮਾਫ ਕੀਤਾ ਜਾਵੇ, ਇਹਨਾਂ ਦਾ ਕਰਜ਼ਾ ਲਾਹਿਆ ਜਾਵੇ। ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਇੱਕ ਕਰੋੜ ਦੀ ਰਾਸ਼ੀ ਇਹਨਾਂ ਨੂੰ ਦਿੱਤੀ ਜਾਵੇ, Punjab ਸਰਕਾਰ ਅਲੱਗ ਦੇਵੇ ਇਹਨਾਂ ਨੂੰ ਮੁਆਵਜ਼ਾ ਅਤੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਨੌਕਰੀ ਵੀ ਦਿੱਤੀ ਜਾਵੇ ਅਤੇ ਜੋ ਕਰਜ਼ਾ ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਇਹੀ ਬੇਨਤੀ ਕਰਦੇ ਹਾਂ। ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ ਜੀ। ਜਿਵੇਂ ਹੁਣ ਪ੍ਰੋਟੈਸਟ ਕਰਨਾ ਹਰ ਇੱਕ ਦਾ ਹੱਕ ਬਣਦਾ। ਜੇ ਸਾਡੀਆਂ ਮੰਗਾਂ ਸੀ, ਅਸੀਂ ਮੰਗਾਂ ਦੇ ਲਈ ਇਹ ਬੱਚੇ ਸਾਡੇ ਜਵਾਨ ਹੈ ਜਿਹੜੇ ਜਾ ਰਹੇ ਨੇ। ਜੇ ਮੰਗਾਂ ਸਰਕਾਰ ਮੰਨਦੀ ਤਾਂ ਇੰਨਾ ਜਿਹੜਾ ਵਿਧਾਨ ਸੀ ਉਹ ਵਧਣਾ ਹੀ ਨਹੀਂ ਸੀਗਾ। ਇਸ ਕਰਕੇ ਅਸੀਂ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ।
ਗੁਰਪ੍ਰੀਤ ਸਿੰਘ ਜੀ। ਬਹੁਤ ਦੁੱਖ ਦੀ ਗੱਲ ਹੋਈ ਹੈ ਜੀ। ਸਾਡੇ ਨਗਰ ਬੱਲੋ ਦਾ ਇੱਕ ਬਹੁਤ ਵਧੀਆ ਇਮਾਨਦਾਰ ਨੇਕ ਪਰਿਵਾਰ ਸੀਗਾ ਜੀ, ਜਿਹਦੇ ਵਿੱਚੋਂ ਮਤਲਬ ਇਹ ਕਾਕਾ ਸ਼ੁਭਕਰਨ ਸਿੰਘ ਜੀ ਆਪਣੇ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ। ਮਾਤਾ ਜੀ ਦੀ ਡੈਥ ਹੋ ਚੁੱਕੀ ਸੀ। ਦਾਦੀ ਮਾਂ ਇਹਨਾਂ ਦਾ ਮਤਲਬ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ। ਸੋ ਬੈਂਕ ਦਾ ਕਰਜ਼ਾ ਵੀ ਪਰਿਵਾਰ ਦੇ ਸਿਰ ਘੱਟੋ ਘੱਟ ਦਸ ਪੰਦਰਾਂ ਲੱਖ ਰੁਪਈਏ ਦੇ ਨੇੜੇ ਤੇੜੇ ਚੱਲ ਰਿਹਾ ਹੈਗਾ। ਸੋ ਦਸਵੀਂ ਦੀ ਪੜ੍ਹਾਈ ਛੱਡ ਕੇ ਸੋ ਬੱਚਾ ਆਪਣੀ ਭੈਣ ਨੂੰ ਵਿਆਹ ਕੇ ਉਸ ਤੋਂ ਬਾਅਦ ਬਾਪ ਦੇ ਨਾਲ ਆਪਣੀ ਖੇਤੀਬਾੜੀ ਸ਼ੁਰੂ ਕਰਨ ਕੀਤੀ ਹੈ, ਜਿਸ ਦੇ ਵਿੱਚੋਂ ਡੇਢ ਦੋ ਕਿੱਲਾ ਵਾਹਣ ਪਹਿਲਾਂ ਭੈਣ ਦੇ ਵਿਆਹ ਵੇਲੇ ਵਿਕ ਚੁੱਕਿਆ ਸੀਗਾ। ਅਤੇ ਜੋ ਅੱਜ ਦੀ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ, ਬਹੁਤ ਦੁੱਖ ਵਾਲੀ ਗੱਲ ਹੋਈ ਹੈਗੀ। ਅਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਨੇ ਜਿਹੜੇ ਉਹ ਬੱਸ 'ਤੇ ਕੰਡਕਟਰੀ ਕਰਦੇ ਨੇ, ਬੱਚਿਆਂ ਨੂੰ ਉਤਾਰ ਚੜ੍ਹਾਉਣ ਦਾ ਕੰਮ। ਅਤੇ ਅੱਜ ਸਾਰਾ ਹੀ ਮਤਲਬ ਜੋ ਸਮੁੱਚਾ ਨਗਰ ਆ, ਸਮੁੱਚੀ ਗ੍ਰਾਮ ਪੰਚਾਇਤ ਆ ਵੱਲੋਂ ਅੱਜ ਇਸ ਪਰਿਵਾਰ ਦੇ ਨਾਲ ਸਾਰੀਆਂ ਸੰਘਰਸ਼ ਜਥੇਬੰਦੀਆਂ, ਅਸੀਂ ਸਾਰੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਅਤੇ ਬਹੁਤ ਦੁੱਖ ਹੋਇਆ ਗਾ ਅਤੇ ਇਹ ਹੋਣਹਾਰ ਬੱਚਾ ਸਾਡੇ ਤੋਂ ਸਦਾ ਲਈ ਚਲਾ ਗਿਆ ਗਾ। ਸਰਕਾਰ ਦੀਆਂ ਮਾਰੂ ਨੀਤੀਆਂ, ਮਾੜੇ ਮਤਲਬ ਇਹਨਾਂ ਦੇ ਸੋਚਾਂ ਦੇ ਮੁਤਾਬਕ ਕਿਸਾਨ ਨੂੰ ਅੱਜ ਬਹੁਤ ਹੀ ਮੰਦਭਾਗੇ ਸਮੇਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈਗਾ। ਸੋ ਜਿੱਥੇ ਸਾਡੇ ਨਾਲ ਮਤਲਬ ਪਾਕਿਸਤਾਨ ਵਾਲਾ ਵਿਵਹਾਰ ਮਤਲਬ ਜੋ ਕੇਂਦਰ ਸਰਕਾਰ ਕਰ ਰਹੀ ਹੈ, ਇਸ 'ਤੇ ਬਹੁਤ ਦੁੱਖ ਅਤੇ ਅਫਸੋਸ ਹੈ ਜੀ। ਅਸੀਂ ਮੰਗ ਕਰਨੀ ਚਾਹੁੰਦੇ ਹਾਂ ਜੀ, ਮਤਲਬ ਪਰਿਵਾਰ ਦੇ ਲਈ ਘੱਟੋ ਘੱਟ ਇੱਕ ਕਰੋੜ ਰੁਪਈਆ ਕੇਂਦਰ ਸਰਕਾਰ ਦੇਵੇ ਅਤੇ ਪੰਜਾਹ ਲੱਖ ਰੁਪਈਆ Punjab ਸਰਕਾਰ ਇਸ ਪਰਿਵਾਰ ਨੂੰ ਦੇਵੇ ਅਤੇ Punjab ਸਰਕਾਰ ਇਸ ਪਰਿਵਾਰ ਦੇ ਬੱਚੇ ਨੂੰ ਨੌਕਰੀ ਜ਼ਰੂਰ ਦੇਵੇ। ਚੜ੍ਹੇ ਕਰਜ਼ੇ ਬਾਰੇ ਵੀ Punjab ਸਰਕਾਰ ਜੋ ਬੈਂਕਾਂ ਦਾ ਕਰਜ਼ਾ ਹੈਗਾ, ਹੋਰ ਵੀ ਕਿਸੇ ਕਿਸਮ ਦਾ ਕਰਜ਼ਾ, ਆੜ੍ਹਤੀਏ ਦਾ ਕਰਜ਼ਾ ਹੈਗਾ, ਸਾਰਾ ਇਹ ਮਾਫ ਹੋਣਾ ਚਾਹੀਦਾ ਜੀ। ਸਦਾ ਲਈ ਚਲਾ ਗਿਆ, ਪਰਿਵਾਰ ਦੇ ਕੋਲੋਂ ਚਲਾ ਗਿਆ। ਪਰਿਵਾਰ ਦਾ ਇਕਲੌਤਾ ਪੁੱਤਰ ਸੀ ਜੋ ਕਿ ਵਿਆਹਿਆ ਵੀ ਨਹੀਂ ਸੀ, ਉਮਰ ਸਾਰੀ ਇੱਕੀ ਸਾਲ ਸੀ। ਅਤੇ ਜੋ ਕਿਸਾਨੀ ਸੰਘਰਸ਼ ਦੇ ਲਈ ਕਿਸਾਨਾਂ ਦੀ ਮਤਲਬ ਜੋ ਆਪਣੀਆਂ ਮੰਗਾਂ ਸੀ ਵੀਹ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਨੇ ਮੰਨੀਆਂ ਸੀ, ਪਰ ਉਹ ਨਾ ਮਨਜ਼ੂਰ ਕੀਤੀਆਂ ਗਈਆਂ ਨੇ। ਉਹਨੂੰ ਮਨਜ਼ੂਰ ਕਰਾਉਣ ਦੇ ਲਈ ਇੱਕ ਸੰਘਰਸ਼ ਦੁਬਾਰੇ ਵਿੱਢਿਆ ਗਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਜਿਹਦੇ ਵਿੱਚ ਅੱਜ ਸਾਡੇ ਬੱਚੇ ਨੂੰ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਦੀਆਂ ਜਿਹੜੀਆਂ ਮਤਲਬ ਫੋਰਸਾਂ ਲੱਗੀਆਂ ਹੋਈਆਂ, ਉਹਨਾਂ ਨੇ Punjab ਦੇ ਵਿੱਚ ਆ ਕੇ ਸਾਡੇ ਬੱਚੇ ਦੇ ਸਿੱਧੇ ਮੱਥੇ ਦੇ ਵਿੱਚ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੀ।
ਬੜੇ ਦੁੱਖ ਦੀ ਗੱਲ ਹੈ ਯਾਰ ਵੀ ਸਾਡੇ ਨੌਜਵਾਨ ਬੱਚੇ ਆ ਜਿਹੜੇ ਉਹ ਮਤਲਬ ਆਪਦੀਆਂ ਹੱਕੀ ਮੰਗਾਂ ਲੈਣ ਲਈ ਜਾਂਦੇ ਨੇ ਅਤੇ ਉਹਨਾਂ ਨਾਲ ਜਿਹੜੀ ਸਾਡੀ ਸਰਕਾਰ ਹੈ, ਮਤਲਬ ਸੈਂਟਰ ਸਰਕਾਰ ਹੈ, ਉਹਨਾਂ ਨੂੰ ਰੋਕਾਂ ਲਾਉਂਦੀ ਹੈ, ਉਹਨਾਂ ਨੂੰ ਉਹਨਾਂ 'ਤੇ ਅੱਥਰੂ ਗੈਸ ਛੱਡਦੀ ਹੈ। ਅਤੇ ਮੈਂ ਤਾਂ ਇਹ ਵੀ ਇੱਦੂ ਵੱਡੇ ਦੁੱਖ ਦੀ ਗੱਲ ਇਹ ਵੀ ਕਹਿਣਾ ਕਿ Punjab ਸਰਕਾਰ ਕਦੋਂ ਤੱਕ ਸਾਡੇ ਬੱਚਿਆਂ ਨਾਲ ਖੂਨ ਦੀ ਹੋਲੀ ਖੇਡੀ ਜਾਂਦੀ ਦੇਖੀ ਦੇਖ ਦੇਖਦੀ ਰਹੂਗੀ? ਕਿਉਂ ਨਹੀਂ ਸਾਡੇ Punjab 'ਚ ਆ ਕੇ ਮਾਰੀ ਜਾਂਦੇ ਨੇ ਯਾਰ? ਸਾਡੇ ਕਿਸਾਨ ਜਿਹੜਾ ਸਾਡਾ ਦੇਸ਼ ਦਾ ਅੰਨਦਾਤਾ ਹੈ, ਉਹ ਆਪਦੀਆਂ ਹੱਕੀ ਮੰਗਾਂ ਮਨਵਾਉਣ ਲਈ ਗਿਆ ਅਤੇ ਸਾਡੇ ਸਾਡੇ Punjab ਦੇ Punjab ਦੀ ਸਰਕਾਰ ਵੀ ਸੁੱਤੀ ਪਈ ਹੈ। ਉਹ ਕਿਤੇ ਅੱਥਰੂ ਗੈਸ ਦੇ ਗੇ- ਗੋਲੇ ਆ ਕੇ Punjab ਸਿੱਟੇ ਜਾਂਦੇ ਨੇ, ਕਦੇ ਸਾਡੇ ਮਤਲਬ ਬੱਚਿਆਂ ਨਾਲ ਖੂਨ ਦੀ ਖੋਲੀ ਖੋਲੀ ਖੇਡੀ ਜਾ ਰਹੀ ਆ, ਗੋਲੀਆਂ ਚਲਾਈਆਂ ਜਾ ਰਹੀ ਆ। ਅੱਜ ਸਾਡਾ ਹੋਣਹਾਰ ਬੱਚਾ ਸ਼ਹੀਦ ਕਰਤਾ ਉਹਨਾਂ ਨੇ ਗੋਲੀਆਂ ਮਾਰ ਕੇ। ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰ ਇਸ ਫੌਜੀ, ਜਿਵੇਂ ਸਾਡੇ ਫੌਜੀ ਸ਼ਹੀਦ ਹੁੰਦੇ ਨੇ, ਪੁਲਿਸ ਵਾਲੇ ਸ਼ਹੀਦ ਹੁੰਦੇ ਨੇ, ਉਸੇ ਤਰ੍ਹਾਂ ਹੀ ਸਾਡਾ ਇਹ ਕਿਸਾਨ ਜਿਹੜਾ ਦੇਸ਼ ਲਈ ਗਿਆ ਸੀ, ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਵਾਸਤੇ ਸੰਘਰਸ਼ 'ਚ ਗਿਆ ਸੀ, ਇਹਨੂੰ ਇੱਕ ਕਰੋੜ ਰੁਪਏ ਦੀ ਕੰਸੈਸ਼ਨ ਤੇ ਇੱਕ ਪਰਿਵਾਰ ਦੇ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਪਰਿਵਾਰ ਹੈ ਜਿਹੜਾ ਉਹ ਅਤੀ ਟੁੱਟ ਚੁੱਕਿਆ। ਪਹਿਲਾਂ ਵੀ ਆਰਥਿਕ ਤੌਰ ਤੇ ਪਰਿਵਾਰ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਬੱਚੇ ਦੇ ਦੋ ਭੈਣਾਂ, ਇੱਕ ਵੱਡੀ ਭੈਣ ਇਹਨੇ ਪਿੱਛੇ ਜੇ ਜ਼ਮੀਨ ਵੇਚ ਕੇ ਵਿਆਹੀ ਹੈ ਤੇ ਇੱਕ ਛੋਟੀ ਭੈਣ ਅਨਮੈਰਿਡ ਹੈ ਜੇ, ਆਪ ਮੈਂ ਅਨਮੈਰਿਡ ਸੀ, ਮਾਂ ਹੈ ਨਹੀਂ ਵਿਚਾਰੇ ਦੇ, ਪਿਤਾ ਜਿਹੜਾ ਉਹ ਬਹੁਤਾ ਮਤਲਬ ਸਿੱਧਾ ਜਿਹਾ ਅਤੇ ਉਹ ਇੱਕ ਵੈਨ 'ਤੇ, ਸਕੂਲ ਵੈਨ 'ਤੇ ਕਨੈਕਟਰੀ ਕਰਦਾ, ਜਿਹੜੇ ਬੱਚੇ ਲਾਹੁਣੇ ਜਾਂ ਚੜ੍ਹਾਉਣੇ ਹੁੰਦੇ ਨੇ, ਡਰਾਈਵਰ ਵੀ ਨਹੀਂ। ਅਤੇ ਇਹਨਾਂ ਦਾਦੀ ਵਿਚਾਰੀ ਇਹਨਾਂ ਦਾ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਇੱਕੋ ਇੱਕ ਸਹਾਰਾ ਪਰਿਵਾਰ ਦਾ, ਉਹ ਵੀ ਇਸ ਜ਼ਾਲਮ ਸਰਕਾਰ ਨੇ ਸਾਥੋਂ ਖੋਹ ਲਿਆ। ਅਤੇ ਇਸ ਲਈ ਇਸ ਪਰਿਵਾਰ ਨੂੰ ਜਿੱਥੇ ਨਿਆਂ ਮਿਲਣਾ ਚਾਹੀਦਾ, ਉੱਥੇ ਕਿਸਾਨਾਂ ਦੀਆਂ ਮੰਗਾਂ ਵੀ ਸਰਕਾਰ ਨੂੰ ਤੁਰੰਤ ਮੰਨਣੀਆਂ ਚਾਹੀਦੀਆਂ। ਸੈਂਟਰ ਸਰਕਾਰ ਦੇਵੇ, Punjab ਦੇਵੇ, ਕੋਈ ਦੇਵੇ, Punjab Punjab ਵਾਲਿਆਂ ਦਾ, Punjab ਆਪਦਾ ਹਿੱਸਾ ਪਾਵੇ ਜਿੰਨਾ ਬਣਦਾ, Punjab ਦੇ ਆਪਦਾ ਹਿੱਸਾ ਪਾਵੇ। ਸੈਂਟਰ ਸੈਂਟਰ ਤੋਂ ਮੰਗੀ ਹੈ, ਮੈਂ ਤਾਂ ਸੈਂਟਰ ਨਾਲ ਲੜਾਈ ਹੈ। Punjab ਵੀ ਦੇਵੇ, Punjab Punjab ਵਾਲਿਆਂ ਦਾ ਵੀ ਹੱਕ ਬਣਦਾ। Punjab ਵਾਲੇ ਉੱਥੇ ਜਾ ਕੇ ਬੋਲਦੇ ਕਿਉਂ ਨਹੀਂ? Punjab ਦੀ ਪੁਲਿਸ ਕਿੱਥੇ ਨਮੋਸ਼ ਹੋਈ ਬੈਠੀ ਹੈ? ਜੇ ਹਰਿਆਣੇ ਦੀ ਪੁਲਿਸ ਸਾਡੇ ਮੁੰਡਿਆਂ ਨੂੰ ਆ ਕੇ Punjab 'ਚ ਮਾਰੀ ਜਾਂਦੀ ਹੈ। ਕਿੱਧਰ ਗਿਆ ਡੀ ਜੀ ਪੀ, ਕਿੱਧਰ ਗਿਆ ਮੁੱਖ ਮੰਤਰੀ, ਕਿੱਧਰ ਗਿਆ ਗ੍ਰਹਿ ਮੰਤਰੀ? Punjab ਦੇ ਮੁੰਡੇ Punjab 'ਚ ਹੋਰ ਸਟੇਟ ਦੀ ਪੁਲਿਸ ਆ ਕੇ ਮਾਰੀ ਜਾਂਦੀ ਹੈ।